ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਆਪਾਂ ਅ, ਭਗਤ ਰਵਿਦਾਸ ਜੀ ਦੀ ਬਾਣੀ ਦੀ ਇੱਕ ਬਹੁਤ ਹੀ ਮਤਲਬ ਖਾਸ ਤੁਕ ਤੇ ਥੋੜੀ ਡੂੰਘੀ ਵਿਚਾਰ ਕਰਾਂਗੇ।
ਹਾਂਜੀ।
ਸਾਡੇ ਕੋਲ ravidasbani ਸਮਾਨਤਾ ਅਤੇ ਆਤਮਿਕ ਮੁਕਤੀ ਦਾ ਸੰਦੇਸ਼ ਦੇ ਕੁਝ ਅੰਸ਼ ਨੇ ਤੇ ਉਹਨਾਂ ਦੇ ਆਧਾਰ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤੁਕ ਦੇ ਅਰਥਾਂ ਨੂੰ ਸਮਝਣ ਦੀ ਤੇ ਦੇਖਾਂਗੇ ਕਿ ਅੱਜ ਵੀ ਕਿੰਨੀ ਅਹਿਮ ਹੈ।
ਬਿਲਕੁਲ ਜੀ।
ਤੁਕ ਹੈ ਜੀ, ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਇਸ ਨੂੰ ਸੁਣ ਕੇ ਪਹਿਲੀ ਵਾਰ 'ਚ ਹੀ ਅੰਦਰ ਕਈ ਖਿਆਲ ਉੱਠਦੇ ਨੇ।
ਹਾਂਜੀ, ਸਹੀ ਗੱਲ ਹੈ। ਇਹ ਸਿੱਧਾ ਸੋਚਣ ਲਾ ਦਿੰਦੀ ਹੈ।
ਸੱਚਮੁੱਚ ਇਹ ਸਾਡੇ ਸਮਾਜਿਕ ਰੂਹਾਨੀ ਤਾਣੇ ਬਾਣੇ ਤੇ ਜਿਵੇਂ ਸਵਾਲ ਕਰਦੀ ਜਾਪਦੀ ਹੈ।
ਬਿਲਕੁਲ ਬਿਲਕੁਲ। ਦੇਖੋ, ਇਸ ਤੁਕ ਦੀ ਗਹਿਰਾਈ ਨੂੰ ਸਮਝਣ ਲਈ ਨਾ, ਜਿਵੇਂ ਸਾਡੇ ਸਰੋਤ ਵੀ ਇਸ਼ਾਰਾ ਕਰਦੇ ਨੇ, ਉਸ ਵੇਲੇ ਦਾ ਜਿਹੜਾ ਸਮਾਜਿਕ ਮਾਹੌਲ ਸੀ, ਖਾਸ ਕਰਕੇ ਉਹ ਕੱਟੜ ਜ਼ਾਤ-ਪਾਤ ਵਾਲਾ ਸਿਸਟਮ, ਉਹਨੂੰ ਧਿਆਨ 'ਚ ਰੱਖਣਾ ਬਹੁਤ ਬਹੁਤ ਜ਼ਰੂਰੀ ਹੈ।
ਹੂੰ
ਭਗਤ ਰਵਿਦਾਸ ਜੀ ਦਾ ਆਪਣੇ ਆਪ ਨੂੰ ਮਤਲਬ ਸਾਫ਼-ਸਾਫ਼ ਚਮਾਰ ਕਹਿਣਾ, ਉਸ ਜ਼ਮਾਨੇ 'ਚ ਜਦੋਂ ਇਹ ਸ਼ਬਦ ਇੱਕ ਤਰ੍ਹਾਂ ਨਾਲ ਨੀਵਾਂ ਦਿਖਾਉਣ ਲਈ ਵਰਤਿਆ ਜਾਂਦਾ ਸੀ, ਇਹ ਤਾਂ ਜੀ ਇੱਕ ਬੜੀ ਹਿੰਮਤ ਵਾਲੀ, ਇੱਕ ਇਨਕਲਾਬੀ ਗੱਲ ਸੀ ਉਦੋਂ।
ਹਾਂਜੀ ਹਾਂ, ਇਹ ਗੱਲ ਤਾਂ ਹੈ। ਇਹ ਸਿਰਫ ਕੋਈ ਤੱਥ ਦੱਸਣਾ ਨਹੀਂ ਸੀ, ਇਹ ਤਾਂ ਸਿੱਧਾ ਜਿਵੇਂ ਚੁਣੌਤੀ ਸੀ।
ਆਹੋ, ਸਥਾਪਿਤ ਨਿਯਮਾਂ ਨੂੰ ਵੰਗਾਰਨਾ ਸੀ ਸਿੱਧਾ।
ਪਰ ਫਿਰ ਨਾਲ ਹੀ ਸ਼ਬਦ ਆਂਦਾ ਹੈ ਖਲਾਸ, ਖਲਾਸ ਚਮਾਰਾ। ਇਸ ਦਾ ਕੀ ਮਤਲਬ ਕੱਢੀਏ? ਸਰੋਤ ਕੀ ਕਹਿੰਦਾ ਇਸ ਬਾਰੇ? ਕਿ ਇਹ ਇਹ ਸਿਰਫ ਆਪਣੀ ਜਾਤ ਦੱਸ ਕੇ ਫਿਰ ਉਸ ਤੋਂ ਇੱਕ ਤਰ੍ਹਾਂ ਦੀ ਮੁਕਤੀ ਦਾ ਐਲਾਨ ਹੈ?
ਬਹੁਤ ਵਧੀਆ ਨੁਕਤਾ ਫੜਿਆ ਜੀ। ਖਲਾਸ ਦਾ ਮਤਲਬ ਹੀ ਹੈ ਮੁਕਤ, ਆਜ਼ਾਦ, ਕਿਸੇ ਬੰਧਨ ਤੋਂ ਬਿਨਾਂ।
ਅੱਛਾ।
ਸਰੋਤ ਇਸ ਗੱਲ ਤੇ ਜ਼ੋਰ ਦਿੰਦਾ ਵਾ ਕਿ ਰਵਿਦਾਸ ਜੀ ਇੱਥੇ ਇੱਕ ਕਮਾਲ ਦੀ ਗੱਲ ਕਰ ਰਹੇ ਨੇ। ਉਹ ਆਪਣੀ ਸਮਾਜਿਕ ਪਹਿਚਾਨ, ਯਾਨੀ ਚਮਾਰ ਹੋਣਾ, ਉਸ ਨੂੰ ਮੰਨ ਰਹੇ ਨੇ, ਸਵੀਕਾਰ ਕਰ ਰਹੇ ਨੇ।
ਹਾਂਜੀ।
ਪਰ ਨਾਲ ਦੀ ਨਾਲ ਉਹ ਐਲਾਨ ਕਰ ਰਹੇ ਨੇ ਕਿ ਪ੍ਰਭੂ ਦੀ ਭਗਤੀ ਤੇ ਗਿਆਨ ਸਦਕਾ ਉਹ ਇਸ ਪਹਿਚਾਣ ਨਾਲ ਜੁੜੀਆਂ ਜਿਹੜੀਆਂ ਸਮਾਜਿਕ ਬੰਦਸ਼ਾਂ ਨੇ, ਉਹਨਾਂ ਤੋਂ ਆਤਮਿਕ ਤੌਰ ਤੇ ਪੂਰੀ ਤਰ੍ਹਾਂ ਖਲਾਸ ਨੇ, ਮਤਲਬ ਮੁਕਤ ਹੋ ਚੁੱਕੇ ਨੇ।
ਵਾਹ।
ਇਹ ਉਹਨਾਂ ਦੀ ਨਿਮਰਤਾ ਵੀ ਹੈ ਤੇ ਨਾਲ ਹੀ ਕਿੰਨਾ ਆਤਮ ਵਿਸ਼ਵਾਸ ਵੀ ਹੈ। ਸਰੋਤ ਦੱਸਦਾ ਵਾ ਕਿ ਉਹ ਸਮਾਜ ਵੱਲੋਂ ਥੋਪੀ ਗਈ ਪਹਿਚਾਣ ਨੂੰ ਆਪਣੀ ਕਮਜ਼ੋਰੀ ਨਹੀਂ ਬਣਨ ਦਿੰਦੇ, ਸਗੋਂ ਉਸ ਨੂੰ ਆਪਣੀ ਰੂਹਾਨੀਅਤ ਦੀ ਗਵਾਹੀ ਬਣਾਉਂਦੇ ਨੇ।
ਹੂੰ
ਇਹ ਤਾਂ ਪਹਿਚਾਣ ਨੂੰ ਇੱਕ ਨਵਾਂ ਰੂਪ ਦੇਣਾ ਹੋ ਗਿਆ।
ਇਹ ਤਾਂ ਬਹੁਤ ਹੀ ਮਤਲਬ ਡੂੰਘੀ ਗੱਲ ਹੈ। ਕਿਵੇਂ ਸਮਾਜ ਦੀ ਦਿੱਤੀ ਸੱਚਾਈ ਨੂੰ ਮੰਨ ਕੇ ਫਿਰ ਉਸ ਤੋਂ ਉੱਪਰ ਉੱਠਣ ਦਾ ਐਲਾਨ ਕਰਨਾ। ਅੱਛਾ, ਤੇ ਫਿਰ ਤੁਕ ਦਾ ਦੂਸਰਾ ਹਿੱਸਾ ਹੈ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਹਮ ਸਹਿਰੀ ਕੌਣ ਹੈ? ਕੀ ਇਹ ਸਿਰਫ ਏਦਾਂ ਹੈ ਕਿ ਜਿਹੜਾ ਮੇਰੇ ਸ਼ਹਿਰ 'ਚ ਰਹਿੰਦਾ ਹੈ?
ਨਹੀਂ ਨਹੀਂ, ਸਰੋਤ ਮੁਤਾਬਿਕ ਇੱਥੇ ਅਰਥ ਬਹੁਤ ਬਹੁਤ ਵਿਸ਼ਾਲ ਨੇ। ਹਮ ਸਹਿਰੀ ਦਾ ਸਿੱਧਾ ਮਤਲਬ ਤਾਂ ਠੀਕ ਹੈ ਸਾਡੇ ਸ਼ਹਿਰ ਦਾ ਵਾਸੀ, ਪਰ ਰਵਿਦਾਸ ਜੀ ਇਸ ਨੂੰ ਰੂਹਾਨੀ ਅਰਥ ਦੇ ਰਹੇ ਨੇ।
ਹਾਂ।
ਉਹ ਕਹਿ ਰਹੇ ਨੇ ਕਿ ਅਸਲ ਸ਼ਹਿਰੀ, ਅਸਲ ਭਾਈਚਾਰਾ, ਅਸਲ ਮਿੱਤਰ ਯਾਨੀ ਮੀਤ, ਉਹ ਹੈ ਜੋ ਸਾਡੇ ਵਰਗਾ ਹੈ।
ਸਾਡੇ ਵਰਗਾ ਮਤਲਬ ਕਿਵੇਂ?
ਸਾਡੇ ਵਰਗਾ ਇਸ ਤਰ੍ਹਾਂ ਕਿ ਉਹ ਪ੍ਰਭੂ ਦੇ ਨਾਮ ਨਾਲ ਜੁੜਿਆ ਹੋਵੇ, ਜਿਸ ਦੇ ਅੰਦਰ ਉਹ ਰੱਬੀ ਸੋਝੀ ਹੋਵੇ, ਜਿਸ ਦਾ ਮਨ ਸਾਫ਼ ਹੋਵੇ।
ਅੱਛਾ।
ਜਾਂ ਜਨਮ ਤੇ ਆਧਾਰਿਤ ਨਹੀਂ।
ਠੀਕ ਹੈ।
ਇਸ ਲਈ ਕੋਈ ਵੀ ਬੰਦਾ, ਭਾਵੇਂ ਕਿਸੇ ਵੀ ਜਾਤ ਦਾ ਹੋਵੇ, ਧਰਮ, ਰੰਗ ਜਾਂ ਸਮਾਜਿਕ ਰੁਤਬੇ ਦਾ ਹੋਵੇ, ਜੇ ਉਹ ਰੱਬ ਨਾਲ ਜੁੜਿਆ ਹੈ ਤਾਂ ਉਹੀ ਉਹਨਾਂ ਦਾ ਸੱਚਾ ਹਮਸਹਿਰੀ ਤੇ ਸੱਚਾ ਮੀਤ ਹੈ। ਇਹ ਤਾਂ ਭਾਈਚਾਰੇ ਦੀ ਬਿਲਕੁਲ ਹੀ ਨਵੀਂ ਪਰਿਭਾਸ਼ਾ ਹੋ ਗਈ।
ਤਾਂ ਤਾਂ ਫਿਰ ਜੇ ਦੋਨੋਂ ਹਿੱਸਿਆਂ ਨੂੰ ਜੋੜ ਕੇ ਦੇਖੀਏ, ਪੂਰੀ ਤੁਕ ਦਾ ਮਤਲਬ ਇਹ ਬਣਿਆ ਕਿ ਮੈਂ ਰਵਿਦਾਸ ਜਨਮ ਤੋਂ ਭਾਵੇਂ ਚਮਾਰ ਹਾਂ, ਪਰ ਹੁਣ ਭਗਤੀ ਸਦਕਾ ਪੂਰੀ ਤਰ੍ਹਾਂ ਮੁਕਤ ਹਾਂ ਤੇ ਮੈਂ ਇਹ ਕਹਿਣਾ ਹਾਂ ਕਿ ਮੇਰਾ ਅਸਲ ਸਾਥੀ, ਮੇਰਾ ਅਸਲ ਭਾਈਚਾਰਾ ਉਹਨਾਂ ਲੋਕਾਂ ਦਾ ਹੈ ਜੋ ਮੇਰੇ ਵਾਂਗ ਰੱਬ ਨਾਲ ਜੁੜੇ ਹੋਏ ਹਨ, ਚਾਹੇ ਉਹਨਾਂ ਦਾ ਪਿਛੋਕੜ ਕੁਝ ਵੀ ਹੋਵੇ।
ਬਿਲਕੁਲ ਸਹੀ ਸਮਝਿਆ ਜੀ, ਹਾਂਜੀ।
<laughs> ਇਹ ਤਾਂ ਉਸ ਵੇਲੇ ਦੇ ਪੂਰੇ ਸਿਸਟਮ ਨੂੰ, ਪੂਰੀ ਸਮਾਜਿਕ ਵਿਵਸਥਾ ਨੂੰ ਸਿੱਧੀ ਟੱਕਰ ਸੀ।
ਬਿਲਕੁਲ ਸਿੱਧੀ ਟੱਕਰ। ਸਰੋਤ ਇਸ ਨੂੰ ਭਗਤ ਰਵਿਦਾਸ ਜੀ ਦੀ ਵਿਚਾਰਧਾਰਾ ਦਾ ਕਹਿ ਲੋ ਕੇਂਦਰੀ ਨੁਕਤਾ ਮੰਨਦਾ ਹੈ। ਮਤਲਬ ਜਨਮ ਵਾਲੀ ਪਹਿਚਾਨ ਨਾਲੋਂ ਅੰਦਰ ਦੀ ਰੂਹਾਨੀ ਅਵਸਥਾ ਕਿਤੇ ਉੱਚੀ ਹੈ, ਸਰਵਉੱਚ ਹੈ।
ਹੂੰ
ਇਹ ਜਾਤ ਪਾਤ ਦੇ ਹੰਕਾਰ ਤੇ ਭੇਦਭਾਵ ਤੇ ਇੱਕ ਬਹੁਤ ਕਰਾਰੀ ਸੱਟ ਹੈ। ਇਹ ਦੱਸਦੀ ਹੈ ਕਿ ਸੱਚੀ ਉੱਚਤਾ, ਸੱਚੀ ਸੰਗਤ ਉਹ ਕਿਸੇ ਖਾਨਦਾਨ ਜਾਂ ਜਾਤ 'ਚ ਨਹੀਂ।
ਉਹ ਤਾਂ ਫਿਰ
ਉਹ ਤਾਂ ਸਿਰਫ NaamSimran 'ਚ ਹੈ, ਸਾਫ਼ ਮਨ 'ਚ ਹੈ, ਅੰਦਰ ਦੀ ਪਵਿੱਤਰਤਾ 'ਚ ਹੈ।
ਸਰੋਤ ਇਹ ਵੀ ਦੱਸਦਾ ਹੈ ਕਿ ਕਿਵੇਂ ਇਹ ਵਿਚਾਰ ਉਸ ਵੇਲੇ ਦੀਆਂ ਜਿਹੜੀਆਂ ਆਮ ਧਾਰਨਾਵਾਂ ਸਨ, ਉਹਨਾਂ ਦੇ ਬਿਲਕੁਲ ਉਲਟ ਸੀ, ਜਿੱਥੇ ਜਨਮ ਹੀ ਸਭ ਕੁਝ ਮੰਨਿਆ ਜਾਂਦਾ ਸੀ।
ਤੇ ਕਮਾਲ ਦੀ ਗੱਲ ਇਹ ਹੈ ਕਿ ਇਹ ਗੱਲ ਸਦੀਆਂ ਬਾਅਦ ਅੱਜ ਵੀ ਓਨੀ ਹੀ ਸੱਚੀ, ਓਨੀ ਹੀ ਜ਼ਰੂਰੀ ਲੱਗਦੀ ਹੈ।
ਬਿਲਕੁਲ ਲੱਗਦੀ ਹੈ ਜੀ।
ਅੱਜ ਵੀ ਸਮਾਜ 'ਚ ਕਿੰਨੀਆਂ ਵੰਡੀਆਂ ਨੇ, ਭਾਵੇਂ ਉਹ ਜਾਤ ਦੇ ਨਾਂ ਤੇ ਹੋਣ ਜਾਂ ਧਰਮ, ਪੈਸੇ ਧੇਲੇ ਕਰਕੇ ਜਾਂ ਹੋਰ ਪਤਾ ਨਹੀਂ ਕਿੰਨੀਆਂ ਪਛਾਣਾਂ ਦੇ ਨਾਂ ਤੇ। ਸਰੋਤ ਇਸ ਪੁਰਾਣੀ ਤੁਕ ਨੂੰ ਅੱਜ ਦੇ ਸਮੇਂ ਨਾਲ ਕਿਵੇਂ ਜੋੜਦਾ ਹੈ?
ਸਰੋਤ ਇਹੀ ਸੁਝਾਉਂਦਾ ਹੈ ਕਿ ਇਸ ਤੁਕ ਦੀ ਅਸਲ ਤਾਕਤ ਹੀ ਇਸ ਦੇ ਸਦੀਵੀ ਸੰਦੇਸ਼ ਵਿੱਚ ਹੈ। ਇਹ ਸਾਨੂੰ ਯਾਦ ਕਰਾਉਂਦੀ ਹੈ ਕਿ ਜਿਹੜੇ ਬਾਹਰੀ ਫਰਕ ਨੇ, ਉਹਨਾਂ ਤੋਂ ਪਾਰ ਦੇਖੀਏ ਤੇ ਸਾਂਝੀ ਮਨੁੱਖਤਾ ਨੂੰ ਪਛਾਣੀਏ।
ਹਾਂਜੀ, ਭਾਵੇਂ ਅੱਜ ਵੰਡੀਆਂ ਦੇ ਰੂਪ ਸ਼ਾਇਦ ਬਦਲ ਗਏ ਹੋਣ, ਥੋੜੇ ਵੱਖਰੇ ਹੋਣ, ਪਰ ਜਿਹੜਾ ਮੂਲ ਸਿਧਾਂਤ ਹੈ ਉਹ ਤਾਂ ਉਹੀ ਹੈ। ਅਸਲ ਸਾਂਝ, ਅਸਲ ਰਿਸ਼ਤਾ ਰੂਹਾਨੀ ਪੱਧਰ ਤੇ ਬਣਦਾ ਹੈ ਜਾਂ ਫਿਰ ਸਾਂਝੀਆਂ ਕਦਰਾਂ ਕੀਮਤਾਂ ਤੇ, ਜਿਵੇਂ ਪ੍ਰਭੂ ਪਿਆਰ ਹੋ ਗਿਆ, ਦਇਆ, ਸੇਵਾ।
ਹੂੰ
ਸਰੋਤ ਦੇ ਮੁਤਾਬਿਕ ਇਹ ਬਾਣੀ ਅੱਜ ਵੀ ਹਰ ਤਰ੍ਹਾਂ ਦੇ ਭੇਦਭਾਵ, ਹਰ ਤਰ੍ਹਾਂ ਦੇ ਪੱਖਪਾਤ ਨਾਲ ਲੜਨ ਲਈ ਤੇ ਸੱਚੀ ਬਰਾਬਰੀ ਤੇ ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਰਾਹ ਦਸੇਰਾ ਹੈ।
ਯਕੀਨਨ।
ਸੋ ਅਖੀਰ 'ਚ ਇਹੀ ਕਹਾਂਗੀ ਕਿ ਇਹ ਤੁਕ, ਜਿਵੇਂ ਸਰੋਤ ਵਿੱਚ ਇਸ ਦਾ ਵਿਸ਼ਲੇਸ਼ਣ ਹੈ, ਬਰਾਬਰੀ ਤੇ ਰੂਹਾਨੀ ਭਾਈਚਾਰੇ ਦਾ ਇੱਕ ਬਹੁਤ ਕ੍ਰਾਂਤੀਕਾਰੀ ਨਜ਼ਰੀਆ ਪੇਸ਼ ਕਰਦੀ ਹੈ। ਇਹ ਸਾਨੂੰ ਬਾਹਰਲੇ ਲੇਬਲਾਂ ਤੋਂ ਪਾਰ ਦੇਖ ਕੇ ਇੱਕ ਡੂੰਘੇ, ਇੱਕ ਰੱਬੀ ਪੱਧਰ ਤੇ ਜੁੜਨ ਦਾ ਸੱਦਾ ਦਿੰਦੀ ਹੈ।
ਬਹੁਤ ਖੂਬ, ਸੱਚਮੁੱਚ ਬਹੁਤ ਡੂੰਘੇ ਅਰਥ ਨੇ।
ਜਾਂਦੇ ਹੋਏ ਸਰੋਤਿਆਂ ਲਈ ਇੱਕ ਸਵਾਲ, ਇੱਕ ਵਿਚਾਰ ਛੱਡ ਜਾਂਦੇ ਹਾਂ ਜਿਸ ਤਰ੍ਹਾਂ ਉਹ ਸੋਚ ਸਕਣ। ਜੇਕਰ ਅਸੀਂ ਸਾਰੇ ਭਗਤ ਰਵਿਦਾਸ ਜੀ ਦੇ ਇਸ ਹਮ ਸਹਿਰੀ ਵਾਲੇ ਨਜ਼ਰੀਏ ਨੂੰ ਅਪਣਾਉਣ ਦੀ ਕੋਸ਼ਿਸ਼ ਕਰੀਏ, ਮਤਲਬ ਕਿ ਹਰ ਇਨਸਾਨ ਵਿੱਚ ਉਸ ਦੇ ਬਾਹਰੀ ਪਿਛੋਕੜ ਜਾਂ ਉਹਦੀ ਪਹਿਚਾਣ ਦੀ ਪਰਵਾਹ ਕੀਤੇ ਬਗੈਰ ਉਸ ਸਾਂਝੀ ਰੱਬੀ ਜੋਤ ਨੂੰ ਜਾਂ ਕਹਿ ਲਓ ਉਸ ਜੁੜਨ ਦੀ ਸੰਭਾਵਨਾ ਨੂੰ ਦੇਖਣ ਦੀ ਕੋਸ਼ਿਸ਼ ਕਰੀਏ, ਤਾਂ ਸਾਡੇ ਆਪਸੀ ਰੋਜ਼ ਦੇ ਵਿਵਹਾਰ ਵਿੱਚ, ਸਾਡੇ ਸਮਾਜਿਕ ਰਿਸ਼ਤਿਆਂ ਵਿੱਚ ਤੇ ਸ਼ਾਇਦ ਆਪਣੇ ਆਪ ਬਾਰੇ ਸਾਡੀ ਸਮਝ ਵਿੱਚ ਕਿਹੋ ਜਿਹਾ ਫਰਕ ਪੈ ਸਕਦਾ ਹੈ, ਕੀ ਬਦਲਾਅ ਆ ਸਕਦਾ।
ਹਾਂਜੀ।